ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਲੰਗਿਆਣਾ ਆ ਗਿਆ ਸੱਜਣੋ। ਦੋ ਲੰਗਿਆਣੇ ਰੋਡ ਦੇ ਉੱਤੇ ਹੀ ਵਸੇ ਹੋਏ ਆ, ਇਹ ਨਵਾਂ ਲੰਗਿਆਣਾ ਆ ਗਿਆ। ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸੱਜਣੋ ਮੋਗਾ ਆ ਗਿਆ, ਤੇ ਨੇੜੇ ਨਜ਼ਦੀਕ ਮੇਨ ਸ਼ਹਿਰ, ਮੇਨ ਕਸਬਾ ਜੇ ਗੱਲ ਕਰੀਏ ਤਾਂ ਬਾਘਾ ਪੁਰਾਣਾ ਸ਼ਹਿਰ ਆ ਜਾਂਦਾ। ਘਰੇਲੂ ਪਰਿਵਾਰ ਕੋਲੇ ਘਰੇ ਹੀ ਪਸ਼ੂ ਰੱਖੇ ਹੋਏ ਆ ਸੱਜਣੋ, ਤੇ ਉਹਨਾਂ ਦੇ ਵਿੱਚੋਂ ਇੱਕ ਜਿਹੜੀ ਝੋਟੀ ਵਿਕਾਊ ਕੀਤੀ ਆ ਭਰਾ ਹਰਾਂ ਨੇ। ਥੋੜੀ ਡਰਦੀ ਆ ਸੱਜਣੋ, ਇਹਨੂੰ ਐ ਮੈਨੂੰ ਪਤਾ ਨਹੀਂ ਪਸ਼ੂਆਂ ਚੋਂ ਕੱਢ ਕੇ ਕੀ ਕਰਨ ਲੱਗੇ ਆ। ਸੱਜਣੋ, ਥੋੜੀ ਕੈਮਰੇ ਤੋਂ ਵਿਚਾਰੀ ਡਰਦੀ ਆ, ਪਤਾ ਕਈ ਵਾਰੀ ਪਸ਼ੂ ਨੂੰ ਐ ਹੋ ਜਾਂਦਾ ਵੀ ਕਿਤੇ ਕੋਈ ਡਾਕਟਰ ਆ ਗਿਆ ਲਾ ਲਓ ਜਾਂ ਕਿਵੇਂ ਵੀ, ਘਰ ਦੇ ਪਸ਼ੂ ਆ ਤੇ ਓਪਰਾ ਬੰਦਾ ਜਦੋਂ ਨਹੀਂ ਆਉਂਦਾ। ਇੱਕ ਬਾਈ ਹਰਾਂ ਦਾ ਘਰ ਵੀ ਸੱਜਣੋ ਖੇਤ ਦੇ ਵਿੱਚ ਆ। ਡਿਟੇਲ ਲੈ ਲੈਂਦੇ ਆ, ਕਿਹੜਾ ਸੂਆ ਸੂੰਦੀ ਆ, ਤੁਹਾਨੂੰ ਜ਼ੂਮ ਜਾਮ ਕਰਕੇ ਜਿੰਨੀ ਹੋ ਸਕੀ ਤਸੱਲੀ ਕਰਾਵਾਂਗੇ। ਬਾਕੀ ਪਹਿਲਾਂ ਕੋਈ ਕਰਮ ਵਾਲੀ ਡਰੀ ਨਹੀਂ, ਜਮਾਂ ਓਕੇ ਰਿਪੋਰਟ ਖੜੀ ਰਹੀ ਆ, ਹੁਣ ਥੋੜਾ ਜਿਹਾ ਇਹਦਾ ਮੰਨਿਆ ਇਹਨੇ ਡਰ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ?
ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਵਧੀਆ, ਤੁਸੀਂ ਦੱਸੋ? ਹਾਂਜੀ, ਚੜ੍ਹਦੀ ਕਲਾ ਜੀ।
ਆਪਣਾ ਨਾਂ ਦੱਸ ਗਈ ਪਹਿਲਾਂ ਤਾਂ।
ਨਾਮ ਗੁਰਮੀਤ ਸਿੰਘ ਜੀ, ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ ਆ ਗਿਆ, ਤੇ ਆਪਣੇ ਝੋਟੀ ਘਰ ਦੀ ਆ।
ਹਾਂਜੀ, ਘਰ ਦੀ ਹੈ ਜੀ। ਹਾਂਜੀ ਹਾਂਜੀ।
ਨੰਬਰ ਮੇਰੇ ਭਰਾ ਦਾ
ਸਤਾਨਵੇਂ ਅੱਠ ਗਿਆਰਾਂ ਤੀਹ ਤਿੰਨ ਸੌ ਨੌ, ਸਤਾਨਵੇਂ ਅੱਠ ਗਿਆਰਾਂ ਤੀਹ ਤਿੰਨ ਸੌ ਨੌ।
ਇੱਕ ਵਾਰੀ ਹੋਰ ਰਿਪੀਟ ਕਰੀਏ। ਇਹ ਘਰੇ ਹੀ ਚੋਈ ਵੀ ਆ ਨਾ?
ਹਾਂਜੀ, ਘਰੇ। ਹਾਂਜੀ, ਦੂਜਾ ਸੂਆ ਜੀ।
ਸੂਆ ਕਿਹੜਾ ਸੂੰਦੀ ਆ? ਦੂਜਾ ਸੂਆ।
ਹਾਂਜੀ,
ਪਹਿਲਾਂ ਥੱਲੋਂ ਕਿੰਨਾ ਕੁ ਦੁੱਧ ਚੋਂਦਾ ਰਿਹਾ ਘਰੇ?
ਇਹ ਆਪਾਂ ਚੌਦਾਂ ਕਿਲੋ ਚੋਏ ਪਹਿਲੇ ਸੂਏ ਨੂੰ।
ਪਹਿਲੇ ਸੂਏ ਚੌਦਾਂ ਕਿਲੋ ਦੁੱਧ ਚੋਇਆ।
ਹਾਂ ਹਾਂਜੀ ਹਾਂ।
ਹੁਣ ਦਿਨ ਕਿੰਨੇ ਲੈ ਜੂ?
ਦਿਨ ਲੈ ਜੂ ਹਫ਼ਤਾ ਜੀ ਇੱਕ ਹਾਂਜੀ ਹਾਂ ਹਾਂਜੀ
ਇੱਕ ਹਫਤਾ ਆਰਾਮ ਨਾਲ ਲੈ ਜੂ ਹਨਾ। ਤੇ ਬਾਕੀ ਥਣਾ ਥੁਣਾ ਲੋ, ਭਾਰ ਲੋ, ਬੇਫਿਕਰੀ ਨਾ ਵੀ ਜਿਹੜਾ ਵੀ ਸੱਜਣ ਖਰੀਦਦਾ ਬੇਫਿਕਰ ਹੋ ਕੇ ਖਰੀਦੇ ਹਨਾ।
ਹਾਂਜੀ, ਓਕੇ, ਗਾਰੰਟੀ ਆਪਣੀ। ਹਾਂਜੀ ਹਾਂਜੀ, ਬੇਫਿਕਰ ਹੋ ਕੇ। ਹਾਂਜੀ ਹਾਂਜੀ,
ਬਾਕੀ ਸੱਜਣੋ, ਕੱਦ ਕਾਠ ਦੀ ਜੇ ਗੱਲ ਕਰਾਂਗੇ ਤਾਂ ਫੁੱਲ ਵੱਡੇ ਕੱਦ ਕਾਠ ਦੀ ਮੰਨ ਕੇ ਆਇਓ, ਛੋਟੀ ਮੰਨ ਕੇ ਨਾ ਆਇਓ, ਕਿਉਂਕਿ ਚੰਗਾ ਕੱਦ ਕਾਠ ਆ, ਬਹੁਤ ਹੀ ਸੋਹਣਾ ਕੱਦ ਕਾਠ ਝੋਟੀ ਦਾ। ਬਾਕੀ ਤੁਹਾਨੂੰ ਖੁਰਲੀ ਤੇ ਖੜੀ ਦਾ ਵੀ ਅੰਦਾਜ਼ਾ ਲੱਗਦਾ, ਉਹ ਸਾਹਮਣੇ ਕੰਧ ਆ, ਕੰਧ ਤੋਂ ਕਈ ਭੈਣ ਭਰਾ ਗੈਸ ਲਾ ਲੈਣਗੇ ਵੀ ਯਾਰ ਇਹਦਾ ਕੱਦ ਕਿੱਡਾ ਕਾ। ਤੇ ਬਾਕੀ ਥਣਾ ਥੁਣਾ ਲੋ ਪਿੱਛੇ ਦੀ ਆਪਣੀ ਗਾਰੰਟੀ ਹੈ ਹਨਾ।
ਗਾਰੰਟੀ ਹੈ ਜੀ। ਹਾਂਜੀ ਹਾਂਜੀ ਵੀ ਹਾਂਜੀ ਹਾਂਜੀ, ਫੁੱਲ ਗਾਰੰਟੀ ਦੇ।
ਥਣ ਤਾਂ ਚੱਲ ਅਗਲਾ ਇੱਥੇ ਆ ਕੇ ਵੇਖ ਕੇ ਲੈ ਜੇ, ਭਾਰ ਦੀ ਆਪਣੀ ਦੋ ਤਿੰਨਾਂ ਦਿਨਾਂ ਦੀ ਗਾਰੰਟੀ ਦੇ ਦਿਆਂਗੇ ਹਨਾ।
ਹਾਂਜੀ ਹਾਂਜੀ,
ਓਕੇ, ਇਹਨੂੰ ਹੁਣ ਤੋਰੀਏ ਆਪਾਂ ਕਿਸੇ ਹਿਸਾਬ ਨਾਲ ਵਰਚਾ ਕੇ ਜੇ ਕੱਢ ਖਾਂ।
ਠੀਕ। ਉਹ ਮਾੜਾ ਜਿਹਾ ਮੂਹਰੇ ਇੱਧਰ।
ਸੱਜਣੋ, ਇੱਥੇ ਆਪਦੇ ਨਾ ਪਸ਼ੂਆਂ ਚ ਆ ਗਈ, ਇੱਥੇ ਪਸ਼ੂ ਦਾ ਫਿਰ ਵੀ ਜਿਹੜਾ ਹੌਸਲਾ ਉਹ ਵੱਡਾ ਹੋ ਜਾਂਦਾ। ਬਸ ਪੁੱਤ ਬਸ, ਤੁਹਾਨੂੰ ਕੁਛ ਨਹੀਂ ਕਹਿੰਦੇ ਸੋਹਣੇ। ਤੇ ਆਹ ਦੇਖੋ, ਘਰੇ ਹੀ ਪਸ਼ੂ ਆ, ਇੱਥੇ ਕਰਮਾਂ ਵਾਲੀ ਇਹ ਖੜਦੀ ਆ ਤੇ ਆਪਦੇ ਟਿਕਾਣੇ ਤੇ ਆ ਗਈ ਆ। ਵੇਖਿਓ ਲੇਵਾ ਭਾਂਡਾ, ਇੱਥੋਂ ਹੁਣ ਤੁਹਾਨੂੰ ਪ੍ਰੋਪਰ ਤਸੱਲੀ ਕਰਾਉਣੇ ਆ।
ਵੇਖੋ ਇੱਥੋਂ ਖੜੀ ਦਾ ਕੱਦ ਕਾਠ, ਦੂਜੀਆਂ ਮਈਆਂ ਤੇ ਵੀ ਆਪਾਂ ਕੈਮਰਾ ਫੋਕਸ ਕਰਦੇ ਆ। ਦੇਖੋ ਉੱਤੋਂ ਦੀ ਕੱਦ ਤੁਹਾਨੂੰ ਨਜ਼ਰ ਆਉਂਦਾ ਉਹ, ਬੜੇ ਚੰਗੇ ਕੱਦ ਕਾਠ ਦੀ ਝੋਟੀ ਪਿੰਡ ਨਵੇਂ ਲੰਗਿਆਣੇ ਦੇ ਵਿੱਚ ਘਰੇਲੂ ਪਰਿਵਾਰ ਕੋਲੇ ਖੜੀ ਆ ਸੱਜਣੋ। ਵਿਰਲਾਂ ਵੁਰਲਾਂ ਇੱਥੇ ਆ ਕੇ ਥੋੜਾ ਮੰਨ ਲਓ ਵੀ ਇਹਨੂੰ ਹੌਸਲਾ ਹੋ ਗਿਆ ਮੈਂ ਆਪਦੇ ਪਸ਼ੂਆਂ 'ਚ ਆ ਗਈ ਆ। ਤੇ ਵੀਰੇ ਗੱਬਣ ਗੁੱਬਣ ਮਾਲੀ ਤੋਂ ਕਿ ਟੀਕੇ ਤੋਂ ਆ?
ਇਹ ਟੀਕੇ ਤੋਂ ਆ ਜੀ।
ਟੀਕਾ ਕਿਹੜਾ ਲਵਾਇਆ ਪੁੱਛ?
ਇਹ ਅਰਜਨ ਕੂੰਗੜ ਦਾ ਹੀ ਆਪਣਾ।
ਆਏ ਹਾਏ ਹਾਏ, ਪੱਕੀ ਗੱਲ ਆ ਨਾ?
ਹਾਂ, ਹਾਂਜੀ ਹਾਂਜੀ।
ਠੀਕ ਆ ਠੀਕ ਆ ਸੱਜਣੋ, ਅਰਜਨ ਕੂੰਗੜ ਤੋਂ ਗੱਭਣ ਆ, ਕਿਉਂਕਿ ਵੀਰ ਹਰਾਂ ਨੂੰ ਸ਼ੌਂਕ ਆ, ਚੰਗੇ ਪਸ਼ੂ ਆ ਭਰਾ ਹਰਾਂ ਕੋਲੇ। ਇਹ ਆਹ ਦੇਖਿਓ ਥਣ ਦਾ ਸਾਈਜ਼, ਆਪਸੀ ਵਿਰਲ ਵਰਲ, ਇੱਥੇ ਆ ਕੇ ਸਗੋਂ ਕਰਮਾਂ ਵਾਲੀ ਟੈਗੀ ਆ। ਥੋੜਾ ਤੋਰਾ ਤਾਂ ਤੁਹਾਨੂੰ ਘੱਟ ਚੈੱਕ ਹੋਇਆ ਤੇ ਬਾਕੀ ਓਕੇ ਰਿਪੋਰਟ ਝੋਟੀ ਆ। ਆ ਕੇ ਵੇਖਿਓ ਸੱਜਣੋ, ਪਸੰਦ ਆਊਗੀ। ਇਹ ਐ ਸਾਈਡ ਤੋਂ ਵੀ ਸੱਜਣੋ ਤੁਹਾਨੂੰ ਥਣ ਲੇਵੇ ਦੀ ਕੁਆਲਿਟੀ ਜਿੰਨੀ ਹੋ ਸਕੀ ਓਨੀ ਚੈੱਕ ਕਰਾਉਣੇ ਆ। ਓਕੇ ਰਿਪੋਰਟ, ਇੱਕ ਰੰਗ ਪਿਓਰ ਮੂਹਰਾ ਦੀ ਝੋਟੀ ਆ, ਐਨ ਕਰਮਾਂ ਵਾਲੀ ਨਾ। ਆ ਵੇਖੋ ਆਪਸੀ ਥਣਾਂ ਦੀ ਗੈਪ ਦੂਰੀ, ਬਹੁਤ ਸੋਹਣਾ ਥਣ ਲੱਗਾ ਹੋਇਆ ਸੱਜਣੋ। ਤੇ ਬਾਕੀ ਥੋੜੀ ਡਰੀ ਹੋਈ ਆ, ਇਹਨੂੰ ਐ ਹੋ ਗਿਆ ਪਤਾ ਨਹੀਂ ਕੀ ਕਰਦੇ ਆ, ਸਰੀਰ ਵੀ ਥਿੜਕੀ ਜਾਂਦਾ ਇਹਦਾ। ਪਿੱਛੋਂ ਘਰ ਮੜੀ ਜੀ ਐ ਨੂੰ ਵਰਚਾ ਕੇ ਜੇ ਮੇਰਾ ਭਰਾ ਧੱਕਾ ਲਾ ਕੇ ਆਪਾਂ ਮਗਰੋਂ ਕਰਾ ਦਈਏ ਤਸੱਲੀ। ਇਹ ਵੇਖਿਓ ਸੱਜਣੋ, ਹੁਣ ਕਰਦੇ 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 ਕੋਈ ਨਹੀਂ, ਜੇ ਮੈਂ ਮੈਂ ਆਇਆ ਫਿਰ ਆਹ ਵੇਖੋ। ਲਓ ਵੀ ਸੱਜਣੋ, ਐਨ ਤੁਹਾਨੂੰ ਲੇਵਾ ਭਾਂਡਾ ਵਿਖਾ ਗਈ ਆ ਤੇ ਸੂਲ ਨਾਲ ਲਾ ਕੇ ਲੇਵਾ ਸੂਗੀ। ਵਾਰ-ਵਾਰ ਇੱਕੋ ਗੱਲ ਕਹਿਣੀ ਚੰਗੀ ਨਹੀਂ, ਕੱਦ ਨੋਟ ਕਰਿਓ ਵੀ ਕਰਮਾਂ ਵਾਲੀ ਜਿਉਂਦੀ ਰਵੇ, ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ। ਬਹੁਤ ਸ਼ਾਨਦਾਰ ਝੋਟੀ ਵਿਖਾਤੀ ਆ ਤੁਹਾਨੂੰ ਸਵੇਰ ਦੇ ਟਾਈਮ ਹੀ ਪਿੰਡ ਨਵੇਂ ਲੰਗਿਆਂ ਨੇ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ। ਮੁੱਲ ਜਿਹੜਾ ਵੀਰੇ ਫੋਨ ਤੇ?
ਹਾਂ, ਫੋਨ ਤੇ ਕਰਾਂਗੇ ਮੁੱਲ ਆਪਾਂ।
ਠੀਕ ਆ, ਕਿਉਂਕਿ ਆਪਾਂ ਕਨਫਰਮ ਨਹੀਂ ਕੀਤਾ ਤੇ ਪਰ ਪਹਿਲਾਂ ਗੱਲਬਾਤ ਸੱਜਣੋਂ ਹੋ ਗਈ ਸੀ, ਵੀਰ ਕਹਿੰਦਾ ਮੁੱਲ ਆਪਾਂ ਫੋਨ ਤੇ ਕਰਾਂਗੇ।
ਠੀਕ। ਫੋਨ ਤੇ ਕਰਾਂਗੇ, ਠੀਕ ਹੈ।
ਜਾਇਜ਼ ਹੋਊਗਾ ਨਾ?
ਹਾਂ, ਜਾਇਜ਼ ਹੋਊਗਾ ਜੀ।
ਬਾਹਲਾ ਧੱਕਾ ਨਾ ਕਰੀ ਹਨਾ, ਕਿਸੇ ਭੈਣ ਭਰਾ ਨੇ ਘਰੇ ਸਾਂਭਣੀ, ਯਾਦ ਕਰੇ ਆਪਾਂ ਨੂੰ।
ਨਹੀਂ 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 ਨਹੀਂ, ਜਾਇਜ਼। ਹਾਂਜੀ ਹਾਂਜੀ। ਨਹੀਂ ਨਹੀਂ, ਠੀਕ। ਨਹੀਂ ਨਹੀਂ, ਠੀਕ ਹੈ।
ਠੀਕ ਆ, ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ।